ਕੀ ਹਾਲ ਹੈ ਬਾਈ ਸਾਰਿਆਂ ਦਾ? ਹੋਰ ਕਿੱਦਾਂ, ਠੀਕ ਹੋ ਸਾਰੇ? ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਵਲੌਗ ਵਿੱਚ। ਆਪਾਂ ਕਰਦੇ ਹਾਂ ਆਪਣੇ ਸ਼ੌਂਕ ਦੀਆਂ ਗੱਲਾਂ ਬਾਤਾਂ। ਪਹਿਲਾਂ ਤਾਂ ਮਾਫੀ ਚਾਹੁੰਦਾ, ਇੰਨੇ ਦਿਨ ਵਲੌਗ ਨਹੀਂ ਬਣਾ ਪਾਇਆ, ਥੋੜ੍ਹਾ ਬਿਜੀ ਸ਼ਡਿਊਲ ਸੀਗਾ। ਦੂਜੇ ਨੰਬਰ ਤੇ ਥੋੜ੍ਹਾ ਮਨ ਵੀ ਥੋੜ੍ਹਾ ਜਿਹਾ ਇੱਦਾਂ ਹੀ ਸੀਗਾ ਜਾਨਵਰਾਂ ਵੱਲੋਂ, ਕਿਉਂਕਿ ਯਾਰ ਆਪਾਂ ਤਿੰਨ ਕੁਕੜੀਆਂ ਬਿਠਾਈਆਂ ਸੀਗੀਆਂ, 60 ਤੋਂ 65 ਆਂਡੇ ਸੀਗੇ, ਸਾਰੇ ਖਰਾਬ ਹੋ ਗਏ ਯਾਰ। ਤੇ ਉਦੋਂ ਫਿਰ ਬਰੀਡ ਜਦੋਂ ਇੱਦਾਂ ਆਂਡੇ ਖਰਾਬ ਹੋ ਜਾਂਦੇ ਆ ਨਾ, ਥੋੜ੍ਹਾ ਜਿਹਾ ਮਨ ਨੂੰ ਧੱਕਾ ਜਿਹਾ ਲੱਗਦਾ ਵੀ ਇੰਨੀ ਮਿਹਨਤ ਕਰਦੇ ਆ ਤੇ ਮੁੜ ਕੇ ਜਦੋਂ ਮਿਹਨਤ ਨਹੀਂ ਪੱਲੇ ਪੈਂਦੀ। ਕੁਛ ਕੁ ਆਪਣੀਆਂ ਗਲਤੀਆਂ ਵੀ ਹੁੰਦੀਆਂ, ਕੁਛ ਕੁ ਮੌਸਮ ਵੀ ਇੱਦਾਂ ਦਾ। ਚਲੋ ਕੋਈ ਗੱਲ ਨਹੀਂ, ਘਾਟਾ ਨਫਾ ਜ਼ਿੰਦਗੀ 'ਚ ਚੱਲਦਾ ਰਹਿੰਦਾ। ਉਹ ਸਾਰੇ ਆਂਡੇ ਖਰਾਬ ਹੋ ਗਏ। ਤਿੰਨ ਮੁਰਗੀਆਂ ਥੱਲੇ ਪਾਏ ਸੀਗੇ, ਘੱਟੋ ਘੱਟ 60-70 ਆਂਡੇ ਸੀਗੇ, ਬੱਚਾ ਨਹੀਂ ਬਣਿਆ, ਠੀਕ ਹੈ, ਆਂਡਿਆਂ 'ਚ। ਤੇ ਹੁਣ ਨਾ ਮੁਰਗੀਆਂ ਥੱਲੇ 14-15 ਆਂਡੇ ਪਏ ਸੀ, ਦੁਬਾਰਾ ਪਾਏ ਆ, ਦੇਖਦੇ ਹਾਂ, ਕਰਾਂਗੇ ਥੋੜ੍ਹੇ ਦਿਨਾਂ 'ਚ ਚੈੱਕ ਪਾਸ ਵੀ ਕੀ ਕਹਿੰਦੀਆਂ। ਬਾਕੀ ਅੰਡਰਟੇਕਰ ਨਾਲ ਜਿਹੜੀਆਂ ਮੁਰਗੀਆਂ ਲੱਗੀਆਂ, ਜਿਵੇਂ ਕਿ ਆਹ ਉਰਲੇ ਪਾਸੇ ਆ ਕਾਜਲ ਦੀ ਧੀ ਆ ਜੈਡ ਬਲੈਕ, ਫੇਰ ਆਹ ਸਲੇਟੀ ਮਾਦੀ ਆ ਨੂਰ ਜਹਾਂ, ਉਹ ਪਰਲੇ ਪਾਸੇ ਰਾਣੋ ਆ, ਇੱਧਰਲੇ ਪਾਸੇ ਗਲਬੀ ਆ ਜੋਰਾ ਦੀ ਧੀ। ਯਾਨੀ ਕਿ ਪੰਜ ਮੁਰਗੀਆਂ ਉਡਾਈਆਂ ਹੋਈਆਂ, ਇਹਨਾਂ ਵਿੱਚੋਂ ਦੋ ਮੁਰਗੀਆਂ ਅੰਡੇ ਰੱਖਣ ਲੱਗ ਪਈਆਂ। ਤੇ ਆਪਾਂ ਦੇਖਦੇ ਹਾਂ ਹੁਣ ਅਗਸਤ ਵਿੱਚ ਬਰੀਡ ਕਰਾਂਗੇ ਦੁਬਾਰਾ, ਜੁਲਾਈ 'ਚ ਵੀ, ਜੁਲਾਈ ਦੇ ਐਂਡ 'ਚ ਆ ਕੇ ਦੇਖਾਂਗੇ, ਜਾਂ ਫਿਰ ਵੀ ਕੋਈ ਸਬੱਬ ਬਣਿਆ, ਕੋਈ ਮੁਰਗੀ ਕੁੜਕ ਹੋਈ, ਬਿਠਾਵਾਂਗੇ ਜ਼ਰੂਰ, ਕਿਉਂਕਿ ਯਾਰ ਬੱਚਿਆਂ ਦੀ ਡਿਮਾਂਡ ਕਾਫੀ ਰਹਿੰਦੀ ਆ। ਤੇ ਆਪਾਂ ਕੋਸ਼ਿਸ਼ ਕਰਾਂਗੇ ਬਰੀਡ ਹੋਰ ਹੋਵੇ, ਕਿਉਂਕਿ ਯਾਰ ਦਿਲ ਤਾਂ ਛੱਡੇ ਤੇ ਕੁਛ ਬਣਨਾ ਨਹੀਂ, ਕਿਉਂਕਿ ਆਪਾਂ ਹਜੇ ਆਹ ਜਿਹੜੇ ਸਾਲ ਸ਼ੌਂਕ ਕਰਾਂਗੇ, ਠੀਕ ਹੈ। ਤੇ ਆਪਣੇ ਜਿਹੜੇ ਦੋਸਤ ਆਪਣੇ ਨਾਲ ਜੁੜੇ ਹੋਏ ਆ, ਜਿਹੜੇ ਭਰਾ ਆਪਣੇ ਜਾਨਵਰਾਂ ਨੂੰ ਵੇਂਹਦੇ ਆ ਜਾਂ ਸ਼ੌਂਕ ਕਰਦੇ, ਉਹਨਾਂ ਨੂੰ ਵੀ ਸ਼ੌਂਕ ਕਰਾਂ। ਕੈਮਰਾ ਮੈਨੂੰ ਥੋੜ੍ਹਾ ਸੈੱਟ ਕਰ ਲੈਣ ਦਿਓ, ਠੀਕ ਹੈ। ਤੇ ਹੋਰ ਬਾਕੀ ਥੋੜ੍ਹਾ ਬਿਜੀ ਸ਼ਡਿਊਲ ਸੀਗਾ ਤੇ ਤੁਹਾਨੂੰ ਮੈਂ ਮੇਨ ਗੱਲ ਦੱਸ ਦਿੱਤੀ ਹੈ ਵਲੌਗ ਨਾ ਬਣਾਉਣ ਦੀ ਥੋੜ੍ਹਾ ਜਿਹਾ, ਕਿਉਂਕਿ ਜਦੋਂ ਨਾ ਬੰਦਾ ਬਰੀਡ ਕਰਦਾ, ਜਿਹੜਾ ਬੰਦਾ ਬਰੀਡ ਕਰਦਾ ਉਹਨੂੰ ਪਤਾ ਹੁੰਦਾ ਕਿੱਦਾਂ ਮੁਰਗੀ ਤੋਂ ਆਂਡੇ ਲੈਂਦਾ। ਤੇ ਜਦੋਂ ਸਾਰੇ ਆਂਡੇ ਇੱਕੋ ਵਾਰੀ ਖਰਾਬ ਹੋ ਜਾਣ ਤੇ ਉਦੋਂ ਬਾਅਦ ਮਹੀਨੇ ਦੀ ਮਿਹਨਤ ਹੋਵੇ, 15-20 ਦਿਨ ਮੁਰਗੀ ਬਿਠਾਓ ਆਂਡਿਆਂ ਤੇ, ਉਹਨੂੰ ਸਾਂਭੋ, ਚੱਕੋ, ਉਠਾ ਲਓ, ਉਸ ਬੰਦੇ ਨੂੰ ਪਤਾ ਹੁੰਦਾ ਜਿਹਦੀ ਬੰਦੇ ਦੀ ਮਿਹਨਤ ਖਰਾਬ ਹੋ ਜਾਂਦੀ ਹੈ। ਚਲੋ ਕੋਈ ਗੱਲ ਨਹੀਂ, ਸਦਾ ਹੀ ਜਿੱਦਾਂ ਆਪਾਂ ਚਾਹੁੰਦੇ ਹਾਂ ਜਾਂ ਕਹਿ ਲਓ ਵੀ ਜੋ ਆਪਾਂ ਮੰਗਦੇ ਰੱਬ ਕੋਲੋਂ ਉਹੀ ਨਹੀਂ ਹੁੰਦਾ, ਕਈ ਵਾਰੀ ਉਹਦੇ ਉਲਟ ਵੀ ਹੋ ਜਾਂਦਾ, ਸਹਿਣਾ ਪੈਂਦਾ ਆ, ਠੀਕ ਹੈ। ਬਾਕੀ ਇਹ ਮੁਰਗੀਆਂ ਖੁੱਡੇ 'ਚ ਜਾਣ ਨੂੰ ਤਿਆਰ ਹੋਈਆਂ ਹੋਈਆਂ, ਅੰਡਰਟੇਕਰ ਉਹਨਾਂ ਨੂੰ ਕਹਿੰਦਾ ਵੀ ਆਜੋ ਚੱਲੀਏ। ਤੇ ਇਹ ਹੁਣ ਇਹਨਾਂ ਨੂੰ ਬੰਦ ਕਰ ਦਾਂਗੇ ਤੇ ਪੀਲੇ ਜਾਨਵਰ ਨੂੰ ਖੋਲ੍ਹਦੇ ਹਾਂ। ਉਹਦੇ ਨਾਲ ਦੋ ਮੁਰਗੀਆਂ ਪੀਲੀਆਂ ਲਾਈਆਂ ਹੋਈਆਂ, ਇੱਕ ਮੁਰਗੀ ਚੜੇਲ ਡਾਹ ਤੀ ਆ। ਜੇ ਤਾਂ ਚੜੇਲ ਛੇਤੀ ਆਂਡਿਆਂ ਤੇ ਆ ਗਈ ਠੀਕ ਹੈ, ਨਹੀਂ ਤਾਂ ਚੜੇਲ ਇਸ ਵਾਰ ਆਪਾਂ ਵੇਚ ਦੇਵਾਂਗੇ, ਕਿਉਂਕਿ ਚੜੇਲ ਦੇ ਆਂਡੇ ਪਹਿਲਾਂ ਬੱਚੇ ਲਏ ਸੀਗੇ, ਚਾਰ ਪੰਜ ਬੱਚੇ ਬਣੇ ਸੀ ਆਪਣੇ, ਉਹ ਵਿਕ ਗਏ। ਤੇ ਅੱਜ ਮੈਂ ਮੇਨਲੀ ਮੈਂ ਤੁਹਾਨੂੰ ਦੱਸੂੰਗਾ ਆਪਣਾ ਜਿਹੜਾ ਵਲੌਗ ਅੱਜ ਦਾ ਨਾ, ਉਹਦੇ ਵਿੱਚ ਕਾਫ਼ੀ ਬੱਚੇ ਸੇਲ ਤੇ ਪਾਵਾਂਗੇ, ਬਿੰਗਮ ਜੋੜੀ, ਪੀਲੇ, ਠੀਕ ਹੈ। ਤੇ ਇੱਕ ਮੁਰਗੀ ਦੇ ਨਾਲ ਵੀ ਚਾਰ ਬੱਚੇ ਆਪਾਂ ਉਹ ਵੀ ਸੇਲ ਕਰਾਂਗੇ। ਦੋ ਬੱਚੇ ਉਹਨਾਂ ਵਿੱਚੋਂ ਮੋਜੇ ਆ, ਦੋ ਮੋਜ ਤੋਂ ਬਿਨਾਂ। ਅੰਡਰਟੇਕਰ ਲਈ ਆ, ਅੰਡਰਟੇਕਰ ਲਾਈਨ ਦੇ ਆ। ਤੇ ਆਪਣਾ ਮੇਨਲੀ ਜਿਹੜਾ ਵਲੌਗ ਅੱਜ ਇਸ ਟੌਪਿਕ ਤੇ ਰਵੇਗਾ। ਤੇ ਇਹਨਾਂ ਨੂੰ ਮੈਂ ਬੰਦ ਕਰ ਦੇਵਾਂ, ਫਿਰ ਮੈਂ ਤੁਹਾਨੂੰ ਜਿਹੜੇ ਜਿਹੜੇ ਜਾਨਵਰ ਆਪਣੇ ਕੋਲ ਸੇਲ ਲਈ ਹਨ ਉਹ ਦਿਖਾਊਂਗਾ, ਠੀਕ ਹੈ। ਠੀਕ ਹੈ, ਚੱਲਦੀ ਵੀਡੀਓ 'ਚ ਦਿਖਾ ਦੂੰਗਾ ਤੁਹਾਨੂੰ। ਚਾਰ ਬੱਚੇ ਆ, ਠੀਕ ਹੈ, ਆਪਣੇ ਵੱਡੇ ਮੁਰਗੇ ਅੰਡਰਟੇਕਰ ਦੇ ਆ। ਇਹ ਜਿਹੜੀ ਮੁਰਗੀ ਇਹਨਾਂ ਦੀ ਮਾਂ ਨਹੀਂ ਹੈਗੀ। ਇਹਨਾਂ ਦੀ ਮਾਂ ਜਿਹੜੀ ਹੈਗੀ ਆ, ਆਪਾਂ ਤੁਹਾਨੂੰ ਪਹਿਲਾਂ ਦਿਖਾਈ ਮੁਰਗੀ, ਮਿਸ ਕਾਜਲ ਦੀ ਧੀ ਜਿਹੜੀ ਹੈ ਨਾ, ਆਪਣੀ ਜੈਡ ਬਲੈਕ ਮੁਰਗੀ, ਉਹ ਇਹਨਾਂ ਦੀ ਮਾਂ ਆ, ਠੀਕ ਆ, ਉਹਦੇ ਬੱਚੇ ਆ, ਅੰਡਰਟੇਕਰ ਬਲੱਡ ਲਾਈਨ ਦੇ ਹੀ ਆ। ਮੈਂ ਦਿਖਾਉਣਾ ਤੁਹਾਨੂੰ, ਇੱਕ ਮਿੰਟ, ਕੋਸ਼ਿਸ਼ ਕਰਦਾ ਬੱਚੇ ਕਰੀਬ ਤੋਂ ਦਿਖਾ ਸਕਾਂ ਵੀ ਕਿੰਨੀ ਕੁ ਮੌਜ ਆ ਲੱਤਾਂ ਤੇ। ਇੱਕ ਮਿੰਟ, ਇੱਦਾਂ ਹੀ ਰੱਖਿਓ, ਇੱਦਾਂ ਹੀ ਰੱਖਿਓ। ਇਹ ਥੋੜ੍ਹਾ ਹਿੱਲੂਗਾ ਕੈਮਰਾ ਮੇਰਾ ਭਰਾ। ਲਓ ਦੇਖਿਓ, ਇਹ ਆ ਲਓ, ਦਿਸਦੀ ਪਈ ਮੌਜ, ਠੀਕ ਹੈ। ਕਾਫੀ ਦੋਸਤ ਪੁੱਛਦੇ ਹੁੰਦੇ ਵੀ ਅੰਡਰਟੇਕਰ ਦੇ ਬੱਚੇ ਹੈਗੇ ਭਰਾ? ਹੈਗੇ ਆ, ਲੇਕਿਨ ਚਾਰ ਬੱਚੇ ਆ ਇਸ ਟਾਈਮ। ਆ ਲਓ, ਇੱਕ ਹੋ ਗਿਆ ਮੋਜਰ, ਦੂਜਾ ਵੀ ਦਿਖਾਉਣਾ। ਇੱਕ ਮਿੰਟ, ਇੱਕ ਮਿੰਟ, ਇੱਦਾਂ ਹੀ ਰੱਖਿਓ। ਇੱਕ ਮਿੰਟ, ਦੂਸਰਾ ਬੱਚਾ ਵੀ ਦਿਖਾਉਣਾ। ਓਏ। ਆ ਲਓ, ਦੂਜਾ ਬੱਚਾ ਵੀ ਦੇਖ ਲਓ, ਉਹ ਵੀ ਸ਼ਾਕ ਵਾਲਾ ਹੀ ਆ। ਇੰਨੀ ਮੌਜ ਆ ਉਹਦੇ ਲੱਤਾਂ ਤੇ ਵੀ, ਇਹ ਦੇਖ ਲਓ, ਠੀਕ ਹੈ। ਦੁਬਾਰਾ ਫੇਰ ਜਿਹੜਾ ਪਹਿਲਾ ਬੱਚਾ ਦਿਖਾਇਆ ਉਹ ਦਿਖਾਉਣਾ, ਠੀਕ ਹੈ। ਪਹਿਲਾ ਯਾਨੀ ਕਿ ਦੋਵਾਂ ਦੇ ਲੱਤਾਂ ਦੇ ਵਾਲ ਹੈਗੇ ਆ। ਤੇ ਇੱਕ ਮਿੰਟ, ਓਏ ਇੱਧਰ ਆ। ਦੁਬਾਰਾ ਦਿਖਾਉਣ ਦਾ ਕਾਰਨ ਇਹ ਹੈ, ਮੈਂ ਤੁਹਾਨੂੰ ਦੱਸ ਦਿੰਦਾ, ਦੋ ਬੱਚੇ ਜੈਡ ਬਲੈਕ ਜਿਹੜੇ ਉਹਨਾਂ ਲੱਤਾਂ ਦੇ ਵਾਲ ਆ, ਦੋ ਦੇ ਹੈ ਨਹੀਂਗੇ, ਠੀਕ ਹੈ। ਬੱਚੇ ਦੇਖ ਲਿਓ, ਪੂਰੇ ਐਕਟਿਵ ਆ, ਫਿੱਟ ਆ। ਇਹ ਮੁਰਗੀ ਨੇ ਬੱਚੇ ਕੱਢੇ ਆਂਡਿਆਂ ਚੋਂ, ਲੇਕਿਨ ਬੱਚੇ ਇਸ ਮੁਰਗੀ ਦੇ ਨਹੀਂ। ਕਰਕੇ ਹੁਣ ਮਾਤਾ ਪਰੇ ਇਹਨਾਂ ਨੂੰ ਕਰਨਾ, ਇੱਥੇ ਥੋੜ੍ਹੀ ਰਹਿਣ ਦੇਣੀਆਂ। ਹੁਣ ਰਾਤ ਨੂੰ ਮੱਛਰ ਲੜਨਾ। ਬਾਪੂ ਮੇਰੇ ਨਾਲ ਲੜ ਪਿਆ, ਮੈਂ ਕਿਹਾ ਮੈਂ ਸਵੇਰੇ ਕੰਮ ਤੇ ਜਾਣਾ ਸੀ, ਇਹਨਾਂ ਦੇ ਥੱਲੇ ਕਮ ਸੇ ਕਮ ਮੂਤ ਹੀ ਕੱਢ ਜਾਂਦਾ, ਗੋਹਾ ਕਿੱਦਾਂ ਚੜ੍ਹਿਆ। ਕਹਿੰਦਾ ਕਰ ਦਿੰਦੀਆਂ ਗੋਹਾ। ਉਹ ਮਾਤਾ ਗੋਹਾ ਮੱਝਾਂ ਜਦ ਪਰੇ ਕੀਤੀਆਂ ਤੇ ਫੇਰ ਥੱਲੇ ਮੂਤ ਕਿੱਦਾਂ, ਗਾਰਾ ਕਿੱਦਾਂ ਰਹਿ ਗਿਆ? ਝਾੜੂ ਵੀ ਮਾਰਨਾ ਸੀ, ਸੁੱਕਾ ਸੁੱਕ ਜਾਂਦਾ।
ਹੁਣ ਮੈਂ ਤਾਂ ਕੰਮ ਤੇ ਵੀ ਜਾਣਾ ਹੁੰਦਾ, ਨਹੀਂ ਤਾਂ ਮੈਨੂੰ ਤਾਂ ਸਵੇਰ ਨੂੰ ਕਾਹਲੀ ਹੁੰਦੀ, ਮੈਂ ਹੁਣ ਸੁਕਾ ਸੁਕਾ ਕਰਕੇ ਜਾਵਾਂ। ਠੀਕ ਆ ਬਈ, ਦੇਖ ਲਿਓ ਬੱਚੇ ਪੂਰੇ ਫਿੱਟ ਆ, ਐਕਟਿਵ ਆ। ਇਹਦੇ ਵਿੱਚ ਚਾਰ ਦੇਖੋ ਬੱਚੇ ਆ, ਦੋ ਦੇ ਲੱਤਾਂ ਦੇ ਵਾਲ ਆ, ਠੀਕ ਹੈ, ਦੋ ਦੇ ਹੈ ਨਹੀਂ ਗੇ। ਲੇਕਿਨ ਇਹ ਆ ਕਿ ਇਹਨਾਂ ਵਿੱਚੋਂ ਫੀਮੇਲ ਇੱਕ ਅੱਧੀ ਨਿਕਲਣੀ ਆ, ਪੱਠੇ ਜ਼ਿਆਦਾ ਨਿਕਲਣੇ ਆ। ਜੇ ਕੋਈ ਦੋਸਤ ਲੈਣਾ ਚਾਹਵੇ ਬੱਚੇ ਤੇ ਦੱਸ ਦਿਓ ਤੇ ਆਪਾਂ ਦੇ ਦਾਂਗੇ, ਲੇਕਿਨ ਮਿਲਣੇ ਉਸ ਦੋਸਤ ਨੂੰ ਹੀ ਆ ਬੱਚੇ ਜਿਹੜਾ ਦੋਸਤ ਪੈਸੇ ਭਰੂਗਾ, ਠੀਕ ਆ। ਐਵੇਂ ਨਾ ਕਹੀਓ ਵੀ ਮੇਰਾ ਭਰਾ ਕੋਈ ਵੀ ਉਹ ਬਹੁਤ ਘੱਟ ਰੇਟ 'ਚ ਮਿਲਣਗੇ, ਘੱਟ ਰੇਟ 'ਚ ਨਹੀਂ ਮਿਲਣੇ, ਮੈਂ ਪਹਿਲਾਂ ਕਹਿ ਦੂੰਗਾ, ਠੀਕ ਆ। ਹੁਣ ਮੈਂ ਤੁਹਾਨੂੰ ਪੀਲੇ ਬੱਚੇ ਵੀ ਦਿਖਾਉਣਾ, ਇਹਨਾਂ ਨੂੰ ਬੰਦ ਕਰ ਦਿੰਦਾ। ਆਹ ਪੱਠੀ ਆ, ਠੀਕ ਆ, ਪੱਠਾ ਚੈੱਕ ਕਰਿਓ ਪੀਲਾ। ਠੀਕ ਹੈ, ਪੱਠਾ ਗਲਵਾ ਨਿਕਲ ਸਕਦਾ, ਚਾਂਸ ਹੈਗੇ ਇਹਦੇ ਗਲਵਾ ਨਿਕਲਣ ਦੇ, ਡਬਲ ਹੱਡ ਦਾ। ਠੀਕ ਹੈ, ਪੱਠੀ ਨਹੀਂ ਗਲਵੀ ਹੈਗੀ। ਜੋੜੀ ਚੈੱਕ ਕਰਿਓ। ਠੀਕ ਹੈ, ਜੇ ਕਿਸੇ ਦੇ ਦਿਲ ਨੂੰ ਲੱਗਦੀ ਹੋਵੇ ਦੱਸ ਦਿਓ, ਆਪਾਂ ਸੇਲ ਕਰਾਂਗੇ। ਬਿੰਗਮ ਪੱਠਾ, ਬਿੰਗਮ ਪੱਠੀ ਆ। ਠੀਕ ਹੈ, ਬਿੰਗਮ ਜੋੜੀ ਆ, ਪੱਠਾ ਆ ਨੀਲੀਆਂ ਹਰੀਆਂ ਨਲੀਆਂ ਦਾ, ਪੱਠੀ ਆ ਚਿੱਟੀਆਂ ਨਲੀਆਂ ਦੀ। ਤੋ ਚੱਲਦੀ ਵੀਡੀਓ ਵਿੱਚ ਮੈਂ ਆਹ ਜਿਹੜੇ ਜਾਨਵਰ ਦਾ ਵੀ ਸ਼ੌਂਕ ਕਰਾਉਣਾ। ਇਹ ਜਿਹੜੇ ਬੱਚੇ ਆ, ਕਾਫੀ ਤਕਰੀਬਨ ਦੋਸਤ ਪੁੱਛਦੇ ਆ ਵੀ ਤੂੰ ਬਾਈ ਸਲੇਟੀ ਬਿੰਗਮ ਜਿਹੜੇ ਬਣਾਏ ਆ, ਕਿਉਂ ਨਹੀਂ ਸੇਲ ਕਰਦਾ? ਮੈਂ ਉਹਨਾਂ ਨੂੰ ਦੱਸੂਗਾ ਬਾਈ, ਗੁੱਸਾ ਨਾ ਕਰਿਓ ਯਾਰ। ਮੈਨੂੰ ਇਹਨਾਂ ਬੱਚਿਆਂ ਦੇ ਹੁਣ ਵੀ ਪੈਸੇ ਚੰਗੇ ਮਿਲਦੇ, ਲੇਕਿਨ ਮੈਂ ਸੇਲ ਨਹੀਂ ਕਰਦਾ। ਨਾ ਸੇਲ ਕਰਨ ਦਾ ਕਾਰਨ ਕੀ ਆ? ਕਿਉਂਕਿ ਅਜੇ ਮੈਂ ਸਲੇਟੀ ਜਿਹੜਾ ਬਿੰਗਮ ਆਪਣਾ ਮੁਰਗਾ ਨਾ, ਕਾਲੇ ਕੰਡਿਆਂ ਵਾਲਾ ਲਦੇਨ, ਉਹਦੀ ਬਰੀਡ ਥੋੜ੍ਹੀ ਰੋਕੀ ਹੋਈ ਆ। ਰੋਕਣ ਦਾ ਕਾਰਨ ਇਹ ਆ, ਇੱਕ ਤਾਂ ਮੇਰੇ ਤੋਂ ਹਜੇ ਖੁੱਡਿਆਂ ਦੀ ਕਮੀ ਆ, ਠੀਕ ਆ। ਦੂਸਰੇ ਨੰਬਰ ਤੇ ਮੈਂ ਚਾਹੁੰਦਾ ਵੀ ਥੋੜ੍ਹਾ ਮੈਚਿਓਰ ਹੋ ਜਾਵੇ ਉਹ। ਇਸ ਕਰਕੇ ਜਦੋਂ ਜ਼ਿਆਦਾ ਬਰੀਡ ਹੋਊਗੀ, ਉਦੋਂ ਆਪਾਂ ਇਹਦੇ ਬੱਚੇ ਵੀ ਸੇਲ ਕਰਾਂਗੇ। ਬਾਕੀ ਆ ਜਿਹੜੇ ਬੱਚੇ ਬਿੰਗਮ ਆ ਨਾ, ਇਹ ਥੋੜ੍ਹੇ ਆਪਾਂ ਸ਼ੌਂਕ ਆਪਣੇ ਕਰਨ ਨੂੰ ਰੱਖੇ ਆ। ਥੋੜ੍ਹੇ ਵੱਡੇ ਕਰਕੇ ਜਦੋਂ ਆਪਣੇ ਕੋਲ ਹੋਰ ਮਗਰ ਸਲੇਟੀ ਬਿੰਗਮ ਬਣਨਗੇ, ਫਿਰ ਸੇਲ ਕਰਾਂਗੇ, ਠੀਕ ਆ। ਬਾਕੀ ਇਹਨਾਂ ਬੱਚਿਆਂ ਦਾ ਖੁੱਡਾ ਖੱਡਾ ਸਾਫ਼ ਕਰਕੇ ਆਪਾਂ ਤੂੜੀ ਤਾੜੀ ਪਾ ਤੀ ਆ, ਕਿਉਂਕਿ ਅਜੇ ਬਾਹਰ ਕੱਢਦਾ ਨਹੀਂ ਮੈਂ ਇਹਨਾਂ ਨੂੰ, ਕਿਉਂਕਿ ਬਿੱਲੀਆਂ ਪੈਂਦੀਆਂ। ਤੇ ਇੱਧਰ ਥੱਲੇ ਬਿੰਗਮ ਜੋੜੀ ਆਪਣੀ ਤਾੜੀ ਹੋਈ ਹੈ। ਇਹ ਬਿੰਗਮ ਮੁਰਗਾ ਆਪਣਾ ਸੇਲ ਵੀ ਆ, ਆਪਾਂ ਐਕਸਚੇਂਜ ਵੀ ਕਰ ਲਵਾਂਗੇ ਕਿਸੇ ਦੋਸਤ ਨਾਲ, ਠੀਕ ਹੈ। ਤੇ ਬਾਕੀ ਆ ਆਪਣੀ ਮੁਰਗੀ ਜਿਹੜੀ ਬੱਚੇ ਕੱਢ ਹਟੀ ਆ, ਹੁਣ ਦੁਬਾਰਾ ਆਂਡਿਆਂ ਤੇ ਆਉਣ ਵਾਲੀ, ਇਹ ਵੀ ਸੇਲ ਆ, ਠੀਕ ਆ। ਬੱਚੇ ਬਹੁਤ ਸੋਹਣੇ ਕਰਦੀ ਆ। ਬੱਚੇ ਇਹਦੇ ਸਾਂਭੇ ਹੋਏ ਤਾਂ ਇਹਦੇ ਪਾਲੇ ਹੋਏ ਹੋਣੇ, ਇਹਨਾਂ ਦੀ ਮਾਂ ਲੱਗ ਪਈ ਆ, ਆਂਡਿਆਂ ਤੇ ਆਉਣ ਵਾਲੀ ਆ। 12-13 ਬੱਚੇ ਯਾਨੀ ਕਿ ਆਮ ਜਿਹੀ ਗੱਲ ਆ, ਕੱਢ ਦਿੰਦੀ ਆ। ਬਿੰਗਮਾਂ ਦਾ ਸ਼ੌਂਕ ਕਰੋ, ਆਪਣੀ ਬਣਾਈ ਬਰੀਡ ਆ। ਜਿਹੜਾ ਥੱਲੇ ਮੁਰਗਾ ਦਿਖਾਇਆ ਨਾ, ਉਹਦੇ ਬੱਚੇ ਆ ਪੰਜ ਬਿੰਗਮ। ਤੇ ਆਹ ਆਪਣਾ ਆ ਗਿਆ ਸਲੇਟੀ ਮੁਰਗ ਲਦੇਨ, ਜਿਹਦੀ ਮੈਂ ਪਹਿਲਾਂ ਗੱਲ ਕਰਦਾ ਸੀ, ਠੀਕ ਹੈ। ਓਏ, ਠੀਕ ਹੈ। ਹੁਣ ਮੈਂ ਤੁਹਾਨੂੰ ਦੂਜੇ ਬੱਚਿਆਂ ਦਾ ਵੀ ਸ਼ੌਂਕ ਕਰਾਉਣਾ। ਆ ਵੀ ਜਿਹੜਾ, ਹੱਥ ਧੋ ਕੇ ਪਾਣੀ ਪੀਣਾ, ਮਿੱਠਾਂ ਵਾਲੇ ਆ, ਹੱਥ ਧੋ ਕੇ ਪਾਣੀ ਪੀਣਾ। ਆ ਵੀ ਜਿਹੜਾ ਥੱਲੇ ਮੁਰਗ ਦਿਖਾਇਆ ਨਾ ਬਿੰਗਮ, ਉਹਦਾ ਪੁੱਤ ਆ। ਇੱਧਰ ਵੀ ਦੇਖੋ, ਬਰੀਡ ਆਪਣੇ ਕੋਲ ਕਾਫੀ ਆ ਬਾਈ, ਆਪਾਂ ਸੇਲ ਕਰਾਂਗੇ। ਥੋੜ੍ਹੇ ਜਿਹੜੇ ਵੱਡੇ ਜਾਨਵਰ ਆ ਨਾ, ਥੋੜ੍ਹੇ ਵੱਡੇ ਕਰਕੇ ਸੇਲ ਕਰਾਂਗੇ, ਠੀਕ ਹੈ। ਹਜੇ ਆਪਣੇ ਕੋਲ ਕਿਉਂਕਿ ਮਗਰ ਬਰੀਡ ਨਹੀਂ ਬਣਦੀ ਪਈ, ਮਗਰ 60-70 ਆਂਡੇ ਸੀਗੇ, ਸਾਰੇ ਖਰਾਬ ਹੋ ਗਏ। ਜੇ ਬਣ ਜਾਂਦੇ ਮਗਰ ਜ਼ਿਆਦਾ ਬੱਚੇ ਹੋਰ ਬਣ ਜਾਂਦੇ, ਫਿਰ ਆਪਾਂ ਇਹ ਵੀ ਸੇਲ ਕਰ ਦੇਣੇ ਸੀ। ਮਗਰ ਬਰੀਡ ਬਣਨ ਦਾ ਕਾਰਨ ਤੁਹਾਨੂੰ ਦੱਸ ਹੀ ਦਿੱਤਾ ਵੀ ਗਰਮੀ ਜ਼ਿਆਦਾ ਪਈ ਤੇ ਆਂਡਿਆਂ 'ਚ ਬੱਚੇ ਬਣੇ ਨਹੀਂ। ਬਸ ਮਾਤਾ ਬਸ, ਪੀ ਲਿਆ ਪਾਣੀ, ਲੈ ਲਿਆ, ਹੁਣ ਨਹੀਂ ਪੀਣਾ। ਦਾ ਆਪਣਾ ਪੀਲਾ ਮੁਰਗ ਹਿਟਲਰ। ਤੇ ਇੱਥੇ ਆਪਾਂ ਅੱਜ ਦੇ ਵਲੌਗ ਦਾ ਫਿਰ ਐਂਡ ਕਰਦੇ ਆਂ, ਮਿਲਦੇ ਆਂ ਫਿਰ ਅਗਲੇ ਵਲੌਗ, ਤਦ ਤੱਕ ਲਈ ਰੱਬ ਰਾਖਾ। ਖਤਮ ਕਰਦੇ ਆਂ ਵਲੌਗ ਨੂੰ, ਕਿਉਂਕਿ ਵਲੌਗ ਜ਼ਿਆਦਾ ਲੰਬਾ ਖਿੱਚਿਆ ਜਾਣਾ, ਠੀਕ ਆ। ਥੋੜ੍ਹਾ ਮੌਸਮ ਹੁਣ ਸੈੱਟ ਹੋ ਜਾਣਾ ਤੇ ਥੋੜ੍ਹਾ ਆਪਣਾ ਕੰਮ ਵੀ ਘਟੂਗਾ ਆਉਣ ਵਾਲੇ ਦਿਨਾਂ 'ਚ, ਫਿਰ ਆਪਾਂ ਜ਼ਿਆਦਾ ਸ਼ੌਂਕ ਕਰਾਂਗੇ। ਤਕਰੀਬਨ ਗਰਮੀ ਵੀ ਘਟਣ ਦੀ ਹੋਊਗੀ, ਫਿਰ ਆਪਾਂ ਰੂਟੀਨ 'ਚ ਸ਼ੌਂਕ ਕਰਾਇਆ ਕਰਾਂਗੇ, ਵਲੌਗ ਬਣਾਇਆ ਕਰਾਂਗੇ। ਮਿਲਦੇ ਆਂ ਫਿਰ ਅਗਲੇ ਵਲੌਗ 'ਚ, ਤਦ ਤੱਕ ਲਈ ਰੱਬ ਰਾਖਾ, ਠੀਕ ਹੈ।